ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਪਿਪਲੀ ਮਹਿਰਾਜ ਤੇ ਲਹਿਰਾ ਮਾਬਾ ਥਰਮਲ ਪਲਾਂਟ ਦੇ ਬੈਕ ਸਾਈਡ ਸੁਖਦੇਵ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤੀਜੇ ਸੂਏ ਸੂਣ ਵਾਲੀ ਮੱਝ ਦਿਖਾ ਰਹੇ ਹਾਂ। ਸਿੰਗਾਂ ਦੇ ਕੈਪ ਮਿੱਤਰੋ ਜ਼ਰੂਰ ਲਏ ਹੋਏ ਨੇ ਦੋਨਾਂ ਦੇ, ਤੇ ਜੇ ਆਪਾਂ ਥਣਾਂ ਦੀ ਗੱਲ ਕਰੀਏ ਤਾਂ ਇੱਕ ਥਣ ਮਿੱਤਰੋ ਉੱਨੀ ਇੱਕੀ ਦਾ ਸਾਈਜ਼ ਦਾ ਵੀ ਫਰਕ ਹੈ, ਥੋੜ੍ਹਾ ਜਿਹਾ ਵੱਡਾ ਦਿਖਾਈ ਦਿੰਦਾ, ਕੋਈ ਸਾਈਡ ਨਹੀਂ ਜਾਂ ਕੋਈ ਹੋਰ ਨਹੀਂ। ਉਹ ਮਿੱਤਰੋ ਲੇਵਾ ਜਿਹੜਾ ਸਾਫ਼ ਹੈ, ਉਹ ਕਿਸੇ ਕਿਸੇ ਦਾ ਵੈਸੇ ਕੁਦਰਤੀ ਥਣ ਦਾ ਸਾਈਜ਼ ਵੱਧ ਜਾਂਦਾ ਹੁੰਦਾ। ਤੇ ਘਰੇਲੂ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਤੇ ਕਰਦੇ ਹਾਂ ਅੰਕਲ ਦੇ ਨਾਲ ਗੱਲਬਾਤ। ਹਾਂਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਕੀ ਹਾਲ ਹੈ?
ਠੀਕ ਹੈ ਸਿਹਤਾਂ?
ਹਾਂਜੀ।
ਠੀਕ ਹੈ। ਸੂਆ ਇਹਦਾ ਤੀਜਾ?
ਤੀਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਬਸ ਕੱਲ੍ਹ ਦਾ ਦਿਨ ਪੂਰੇ ਹੋ ਗਏ ਜੀ, ਇੱਕ ਦੋ ਦਿਨ ਹੋਰ ਲੈ ਜੀ।
ਠੀਕ ਹੈ। ਕਿੰਨਾ ਕੁ ਦੁੱਧ ਸੀ ਸਹੀ?
ਬਾਰਾਂ ਤੋਂ ਪਲੱਸ ਚੋਇਆ ਵਾ ਜੀ।
ਠੀਕ ਹੈ।
ਹਾਂਜੀ, ਤੀਜੇ ਸੂਏ।
ਤੇ ਟੀਕੇ ਬਾਰੇ ਕੋਈ ਜਾਣਕਾਰੀ, ਕਿਹੜਾ ਲੱਗਿਆ?
ਨਹੀਂ, ਠੀਕ ਹੈ, ਮੈਂ ਭੁੱਲ ਗਿਆ ਜੀ, ਲੱਗਿਆ ਤਾਂ ਠੀਕ ਹੈ, ਵਧੀਆ।
ਚਲੋ ਲੱਗਿਆ ਟੀਕਾ। ਤੇ ਤੋਰੋ ਜੀ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ।
ਹਾਂਜੀ।
ਸੋ ਤੀਜੇ ਸੂਏ ਮਿੱਤਰੋ ਸੂਣਾ, ਕੱਲ੍ਹ ਦਿਨ ਪੂਰੇ ਹੋ ਗਏ ਆ, ਪੰਜ ਦਿਨ ਚਾਰ ਦਿਨ ਜਿੰਨੇ ਵੀ ਮਰਜ਼ੀ ਲਿਜਾ ਸਕਦੀ ਹੈ। ਦਸ ਮਹੀਨੇ ਜਿਹੜੇ ਪੂਰੇ ਹੋ ਗਏ ਨੇ। ਦੁੱਧ ਅੰਕਲ ਕਹਿੰਦਾ ਵੀ ਬਾਰਾਂ ਤੋਂ ਜ਼ਿਆਦਾ ਹੀ ਕੱਢਿਆ, ਪਰ ਆਪਾਂ ਗਿਆਰਾਂ ਬਾਰਾਂ ਮੰਨ ਕੇ ਚੱਲਦੇ ਹਾਂ। ਤੇ ਰੇਟ ਫਿਰ ਕੀ ਕਰਤਾ ਜੀ ਇਹਦਾ ਆਪਾਂ?
ਇੱਕ ਲੱਖ ਪੰਜ ਹਜ਼ਾਰ।
ਇੱਕ ਪੰਜ ਮਿੱਤਰੋ ਮੁੱਲ ਹੈ, ਘਰ ਦੀ ਮੱਝ ਆ, ਕੋਈ ਉਹ ਨਹੀਂ।
ਘਰ ਦੀ ਝੋਟੀ ਹੈ ਜੀ।
ਤੇ ਬੰਦ ਜੀ ਅੰਦਰ ਹੀ ਬੰਦ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਕਿਉਂਕਿ ਪਸ਼ੂ ਫੇਰ ਆਪਾਂ ਕਹਿਣਾ ਵੀ ਮੈਂ ਪਸ਼ੂਆਂ ਦੇ ਜਿਹੜੇ ਰੇਟ ਹੈ ਅਸਮਾਨੀ ਚੜ੍ਹੇ ਪਏ ਨੇ, ਇਹ ਨੋਰਮਲ ਰੇਟ ਵਾਲੀ ਮੱਝ ਹੈ। ਹਾਂਜੀ, ਨੰਬਰ ਆਪਣਾ
ਚੁਰਾਨਵੇਂ ਛੇ ਸੌ ਪਚਵੰਜਾ ਜੀ, ਚੁਰਾਨਵੇਂ
ਪਚਾਨਵੇਂ ਛੇ ਚੁਰਾਨਵੇਂ ਛੇ ਪਚਵੰਜਾ ਛਿਆਹਠ ਸੱਤ ਦਸ।
ਛਿਆਹਠ ਸੱਤ ਸੌ ਦਸ ਜੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਪਿੰਡ ਪਿਪਲੀ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ।